ਅੱਜ ਹਲਕਾ ਮਹਿਲਕਲਾਂ ਦੇ ਅੰਦਰ ਨਗਰ ਸਾਪੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਮਿਸ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਸਰਕਾਰ ਤੁਹਾਡੇ ਦਵਾਰ ਤੇ ਕੈਂਪਾਂ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਸਾਤੇ ਨਗਰ ਤੋਂ ਮੈਂ ਮੁੱਚੇ ਪ੍ਰਸ਼ਾਸਨ ਦਾ ਦਿੱਚਨਵਾਦ ਕਰਦਾ ਉਥੇ ਡੀਸੀ ਮੈਡਮ ਸੁਖਮਨੀ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ ਪੂਰੀ ਵਿਹਿੰਦ ਕਰਕੇ ਵੀ ਬੜੀ ਵਧੀਆ ਤਾਕ ਦੇ ਨਾਲ ਸਾਰੇ ਜਿਹੜੇ ਵਿਭਾਗ ਆ ਇੱਥੇ ਆਏ ਰਹੇਗੇ ਸਾਰੇ ਮਹਿਮਾਨ ਨੇ ਸਾਰੇ ਅਫਸਰ ਸਾਹਿਬਾਨ ਨੇ ਬੜੀ ਮਿਹਨਤ ਕਰਕੇ ਜਿਹੜੀ ਇਹ ਸਹੂਲਤਾਂ ਨੇ ਉਹ ਲੋਕਾਂ ਤੱਕ ਚਾਹੇ ਜਾਣ ਦਾ ਤਰੀਕਾ ਤੇ ਇਹਦੇ ਨਾਲ ਕੈਂਪ ਦੇ ਨਾਲ ਤੇ ਆਮ ਲੋਕਾਂ ਦਾ ਬੜਾ ਫਾਇਦਾ ਹੋਣਾ ਕਿ ਜਿਹੜੇ ਗਰੀਬ ਲੋਕ ਆ ਮਜ਼ਦੂਰ ਲੋਕ ਆ ਉਹ ਵਿਚਾਰੇ ਉਹਦਾ ਕਾਰਡ ਵਗੈਰਾ ਬਣਾਉਣ ਜਾਂਦੇ ਸੀ ਤੇ ਇਹਦੀ ਪੈਸੇ ਕੱਟੇ ਗਈ ਜਿਹੜਾ ਰਾਸ਼ਨ ਕਾਰਡ ਕੱਟਿਆ ਗਿਆ ਕਿਸੇ ਦਾ ਕੋਈ ਵੀ ਕੰਮ ਸੀ ਕਈ ਵਾਰੀ ਕੋਈ ਅਫਸਰਾਂ ਦੀ ਮੀਟਿੰਗ ਹੁੰਦੀ ਹੈ ਤੇ ਉਹਦੇ ਉੱਥੇ ਜਾਣਾ ਕਈ ਵਾਰ ਖ਼ਬਰ ਹੋਣਾ ਪੈਂਦਾ ਵਾਪਸ ਬੋੜਨਾ ਪੈਂਦਾ ਹੁਣ ਪਿੰਡਾਂ ਦੇ ਵਿੱਚ ਜਿਹੜੇ ਚਾਰ ਚਾਰ ਪਿੰਡਾਂ ਦਾ ਜਿਹੜਾ ਲਾ ਲਓ ਬਣਾ ਕੇ ਇਹ ਸਾਰੇ ਪਿੰਡਾਂ ਦੇ ਵਿੱਚ ਪੈਂਪਾ ਦੀ ਜਿਹੜੀ ਲੋੜਿਤ ਕੀਤੀ ਹੈ ਲਾਏ ਜਾਣਗੇ ਸਾਰੇ ਲੋਕਾਂ ਨੂੰ ਇਹਦਾ ਸਹਿਯੋਗ ਵੀ ਦੇਣਾ ਚਾਹੀਦਾ ਤੇਦਾ ਲਾਭ ਵੀ ਲੈਣਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਪਹਿਲੇ ਵਾਰੀ ਆ ਮੇਰੇ ਨਾਲ ਕਈ ਦਹਾਕਿਆਂ ਤੋਂ ਬਾਅਦ ਇਹ 90 ਤੋਂ ਪਹਿਲਾਂ ਮੈਂ ਸੁਣਿਆ ਵੀ ਕਿਤੇ ਕਿ ਡੀਸੀ ਮੈਂ ਜਿਹੜੇ ਡੀਸੀ ਅਫਸਰ ਆ ਡੀਸੀ ਜਿਹੜੇ ਦਾ ਅਧਿਕਾਰੀ ਉਹ ਬਹਿੰਦੇ ਹੁੰਦੇ ਸੀਗੇ ਉਹ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹੁੰਦੇ ਸੀ ਉਸ ਤੋਂ ਬਾਅਦ ਕਿੰਨੀ ਸਰਕਾਰਾਂ ਲੰਘੀਆਂ ਕੋਈ ਕੰਮ ਨਹੀਂ ਲੱਗਿਆ ਹੈਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡਾ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਯਤਨਾਂ ਦੇ ਨਾਲ ਇਹ ਪਿੱਡਾ ਨੂੰ ਜਿਹੜੀਆਂ ਸਹੂਤਾ ਨੇ ਲੋਕਾਂ ਨੂੰ ਉਹ ਮਿਲ ਰਹੀਆਂ ਨੇਗੀਆਂ ਫਿਰ ਜਿਵੇਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਉੱਥੇ ਲੋਕਾਂ ਨੂੰ ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਆ ਉਹਨਾਂ ਨੂੰ ਬੜਾ ਜਾਨਾ ਔਖਾ ਹੁੰਦਾ ਉਹਨਾਂ ਨੂੰ ਲੈ ਕੇ ਵੀ ਨਹੀਂ ਜਾਂਦਾ ਕੋਈ ਬਜ਼ੁਰਗਾਂ ਦੀਆਂ ਜਿਹੜੀਆਂ ਸਮੱਸਿਆ ਨੇ ਕੀ ਹੱਲ ਹੋ ਜਾਣਗੀਆਂ ਮਜ਼ਦੂਰਾਂ ਦੀਆਂ ਸਮੱਸਿਆ ਤਾਂ ਉਹਨਾਂ ਨੂੰ ਬੜਾ ਔਖਾ ਹੁੰਦਾ ਤੇ ਉਹਨਾਂ ਨਾਲ ਵੀ ਕੋਈ ਜਾਣ ਵਾਲੇ ਨਹੀਂ ਹੁੰਦਾ ਥੋੜੀ ਜਿਹੀ ਅਨਪੜਤਾ ਹੋਣ ਕਰਕੇ ਵੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇਗੀਆਂ ਜਾਂ ਸਕੂਲੀ ਬੱਚਿਆਂ ਦੇ ਕੋਈ ਸਰਟੀਫਿਕੇਟ ਵਗੈਰਾ ਨੇ ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ ਉਹ ਸਾਰੇ ਅੱਜ ਅਸੀਂ ਨਾਲ ਦੀ ਨਾਲ ਹੀ ਈਸ਼ੂ ਕਰਕੇ ਆਏ ਆ ਇਹ ਤੇ ਧਰਵਾ ਦਾ ਮਾਲਕ ਮੁੱਖ ਮੰਤਰੀ ਸਾਹਿਬ ਦਾ ਜਿਹਨੇ ਦੁਬਾਰਾ ਫੇਰ ਕੈਂਪ ਦੀ ਸ਼ੁਰੂਆਤ ਕੀਤੀ ਹੈ ਮੈਂ ਫੇਰ ਨਗਰਾਂ ਨੂੰ ਬੇਨਤੀ ਕਰਦਾ ਵੀ ਲੋਕਾਂ ਨੂੰ ਵੀ ਇਹ ਸਹਿਯੋਗ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਦੇਣਾ ਚਾਹੀਦਾ ਅੱਗੇ ਸਫਲਤਾ ਪੂਰੀ ਜੀ ਪਰਵੀ ਮੈਂ ਸਕੇ ਤੇ ਲੋਕਾਂ ਵੀ ਦਾਮਣ ਮਾਣੇ ਮੁੱਖ ਮੰਤਰੀ ਸਾਹਿਬ ਦੇ ਨਿਸ਼ਾ ਨਿਰਦੇਸ਼ਾ ਅਧੀਨ ਕੀ ਇਹ ਜੋ ਹੈ ਸਰਕਾਰ ਤੁਹਾਡੇ ਦੁਆਰ ਕੈਂਪ ਅੱਜ ਸਾਪਾ ਦੇ ਵਿੱਚ ਲਗਾਇਆ ਹੈ ਤੇ ਐਮਐਲਏ ਸਾਹਿਬ ਨੇ ਉਹਦੇ ਵਿੱਚ ਮੂਲੀਅਤ ਕੀਤੀ ਹੈ ਤਾਂ ਕਿ ਜੋ ਆਮ ਲੋਕ ਨੇ ਅਸੀਂ ਉਹਨਾਂ ਦੀ ਸਾਰੀ ਥਨਵਾਈ ਅੱਜ ਇੱਥੇ ਕੈਂਪ ਦੇ ਦਿੱਤੀ ਕਰ ਦਿੱਤੀ ਅਸੀਂ ਇਹ ਜਿਹੜਾ ਐਂਡ ਵਾਲਾ ਪਿੰਡ ਚੁਣਿਆ ਹੈਗਾ ਜਿਹੜਾ ਬਾਰਡਰ ਤੇ ਲੱਗਦਾ ਹੈਗਾ ਜਿਨ੍ਹਾਂ ਨੂੰ ਕਈ ਵਾਰ ਜ਼ਿਲ੍ਹੇ ਦੇ ਵਿੱਚ ਆਉਣ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਸੋ ਇਥੋਂ ਹੀ ਸ਼ੁਰੂਆਤ ਕਰਾਂਗੇ ਜਿਹੜੇ ਐਂਡ ਵਾਲੇ ਪਿੰਡ ਨੇ ਸਭ ਤੋਂ ਪਹਿਲਾਂ ਕੈਂਪ ਉੱਥੇ ਲਗਾਏ ਜਾਣਗੇ ਤਾਂ ਕਿ ਜਿਹੜੇ ਕਈ ਥੋੜੇ ਆਮ ਪਾਵਰਟੀ ਲਾਈਨ ਤੋਂ ਥੱਲੇ ਵਾਲੇ ਲੋਕ ਹੁੰਦੇ ਨੇ ਉਹਨਾਂ ਨੂੰ ਟ੍ਰੈਵਲ ਕਰਨਾ ਵੀ ਬੜਾ ਮੁਸ਼ਕਲ ਹੁੰਦਾ ਹੈ ਤੇ ਖਰਚਾ ਕਰਕੇ ਉਹ ਪ੍ਰਸ਼ਾਸਨ ਦੇ ਕੋਲ ਪਹੁੰਚਦੇ ਨੇ। ਕਈ ਵਾਰ ਖੱਜਲ-ਖੁਆਰੀ ਵੀ ਹੁੰਦੀ ਹੈ ਅਫਸਰ ਸਾਹਿਬਾਨ ਦਫ਼ਤਰਾਂ ਦੇ ਵਿੱਚ ਨਹੀਂ ਮਿਲ ਪਾਉਂਦੇ। ਉਹਨਾਂ ਦੀ ਜਿਹੜੀ ਇਹ ਹੈਗੀ ਹੈ ਦੁੱਖ ਦੂਰ ਕਰਨ ਦੇ ਲਈ ਅਸੀਂ ਅੱਜ ਇੱਥੇ ਕੈਂਪ ਲਗਾਇਆ ਹੈ। ਇਹਦੇ ਵਿੱਚ ਜਿੰਨੇ ਵੀ ਸਾਡੇ ਮੈਕਮੇ ਹੈਗੇ ਨੇ ਉਹ ਸਾਰੇ ਹੀ ਤਕਰੀਬਨ ਸਭ ਨੇ ਸ਼ਮੂਲੀਅਤ ਕੀਤੀ ਹੈ। ਸਭ ਤੋਂ ਪਹਿਲਾਂ ਪੁਲਿਸ ਵਿਭਾਗ ਜਿਹਦੇ ਵਿੱਚ ਜੇ ਕਿਸੇ ਨੇ ਕੋਈ ਪੀਪੀਸੀ ਕਲੈਰੈਂਸ ਲੈਣੀ ਹੈ ਉਹਦੇ ਲਈ ਲੋਕਾਂ ਨੂੰ ਜਾ ਕੇ ਉੱਥੇ ਸਾਂਝ ਕੇਂਦਰ ਜਾਣਾ ਪੈਂਦਾ ਹੈ। ਪ੍ਰਤੀ ਪੂਰਾ ਸਾਂਝ ਕੇਂਦਰ ਹੀ ਅੱਜ ਇੱਥੇ ਲੈ ਕੇ ਆਏ ਆ। ਉਸ ਤੋਂ ਇਲਾਵਾ ਸਾਡੇ ਸੀਐਸਆਰੀ ਸੈਂਟਰਸ ਹੈਗੇ ਨੇ। ਸੁਵਿਧਾ ਕੇਂਦਰ ਹੈਗਾ। ਸੁਵਿਧਾ ਕੇਂਦਰ ਦੇ ਵਿੱਚ ਜੋ ਵੀ ਜਿੰਨੀਆਂ ਵੀ ਅਸੀਂ ਕੋਈ ਦਿਨ ਨੇ ਆਂ, ਕੀ ਸੁਵਿਧਾਵਾਂ ਦਿਨੀਆਂ ਉਹ ਸਾਰੀਆਂ ਇਹਦੀਆਂ ਸਾਰੀਆਂ ਲੋਕ ਇੱਥੇ ਅਵੇਲ ਕਰ ਸਕਦੇ ਨੇ। ਹੈਲਥ ਡਿਪਾਰਟਮੈਂਟ ਹੈਗਾ, ਰੂਰਲ ਡਿਵੈਲਪਮੈਂਟ ਹੈਗਾ, ਸਾਡਾ ਰੈਵਨਿਊ ਦਾ ਵਿਭਾਗ ਹੈਗਾ। ਉਸ ਤੋਂ ਇਲਾਵਾ ਜਿੰਨੇ ਸਾਡੇ ਵੈਟਰੀ ਵਾਲੇ ਹੈਗੇ ਨੇ, ਐਗਰੀਕਲਚਰ ਵਾਲੇ ਨੇ ਬੈਂਕਸ ਵਾਲੇ ਨੇ ਜੇ ਕਿਸੇ ਨੇ ਕੋਈ ਲੋਨ ਲੈਣਾ ਹੈਗਾ ਉਹਦੇ ਬਾਰੇ ਜੋ ਹੈ ਜਾਣਕਾਰੀ ਵੀ ਸੇਜ ਦੇ ਰਹੇ ਨੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਜੜੀਆਂ ਨੇ ਲੈ ਸਕਣ ਉਸ ਤੋਂ ਇਲਾਵਾ ਲੇਬਰ ਡਿਪਾਰਟਮੈਂਟ ਐਸੇ ਹੈਗਾ ਆਮ ਤੌਰ ਤੇ ਇਹ ਹੁੰਦਾ ਹੈ ਕਿ ਜਿਹੜੇ ਲੇਬਰ ਦੇ ਕਾਰਡਸ ਬਣਾਉਣ ਦੇ ਵਿੱਚ ਲੋਕਾਂ ਨੂੰ ਦਿੱਕਤ ਆਉਂਦੀ ਹੈ ਤਾਂ ਕਾਰਡ ਵੀ ਅਸੀਂ ਅੱਜ ਮੌਕੇ ਤੇ ਹੀ ਬਣਾ ਕੇ ਲੋਕਾਂ ਨੂੰ ਜੋ ਹੈ ਦੇ ਰਹੇ ਹਾਂ ਪੈਨਸ਼ਨਸ ਵਿਭਾਗ ਹੈਗਾ ਜੇ ਕਿਸੇ ਦੀ ਪੈਨਸ਼ਨ ਦੇ ਵਿੱਚ ਕੋਈ ਦ੍ਰਿਸ਼ਟੀ ਕਰਨੀ ਹੈ ਜਾਂ ਨਵੀਂ ਲਗਾਉਣੀ ਹੈ ਉਹ ਵੀ ਹੋ ਰਿਹਾ ਆਧਾਰ ਕਾਰਡ ਵਾਲਾ ਡਿਪਾਰਟਮੈਂਟ ਵੀ ਸਾਡਾ ਨਾਲ ਹੀ ਹੈ ਇਹ ਹਫਤਾਵਾਰ ਜਿਹੜੇ ਹੈਗੇ ਨੇ ਕੈਂਪ ਹੁਣ ਲਗਾਏ ਜਾਣਗੇ ਸਾਰੇ ਜਿੰਨੇ ਵੀ ਪਿੰਡ ਹੈਗੇ ਨੇ ਸਾਡੇ ਅਸੀਂ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ ਸ਼ਹਿਰਾਂ ਨੂੰ ਵੀ ਨਾਲ ਹੀ ਕਵਰ ਕਰਾਂਗੇ ਹਫਤੇ ਦੇ ਵਿੱਚ ਅਸੀਂ ਇਹ ਜੋ ਹੈ ਦੋ ਕੈਂਪ ਲਗਾਵਾਂਗੇ ਇੱਕ ਪਿੰਡੋਂ ਤੇ ਇੱਕ ਤੇ